ਉਹ ਵੀ ਦਿਖਾਉਣੇ ਆ ਫਾਰਮ ਟਰੱਕ 6055 ਦਾ। 5,95,000 ਰੁਪਏ ਰੇਟ ਆ ਬਈ ਟਰੈਕਟਰ ਦਾ। ਦੇਖ ਸਕਦੇ ਤੁਸੀਂ ਟਾਇਰ ਟੂਰ ਦੀ, ਟਾਇਰਾਂ ਦੀ ਕੰਡੀਸ਼ਨ, ਟਰੈਕਟਰ ਦੀ ਕੰਡੀਸ਼ਨ। 21 ਮਾਡਲ ਬਈ, 6,75,000 ਰੁਪਏ ਰੇਟ ਆ। ਸੋਨਾਲੀਕਾ DI 60 RX, 12 model ਬਈ, 435 ਦਾ। 855 ਟਮਾਟਰੀ। ਦੇਖੋ ਬਈ, ਕੰਡੀਸ਼ਨ ਚੈੱਕ ਕਰੋ ਟਰੈਕਟਰ ਦੀ। 12 ਮਾਡਲ ਬਈ, ਰੇਟ ਹੈਗਾ 385। ਚੈੱਕ ਕਰ ਸਕਦੇ ਹੋ ਟਰੈਕਟਰ ਦੀ ਕੰਡੀਸ਼ਨ।
ਇਹ ਭੈਣ ਦਾ
855, ਮਾਡਲ ਹੈਗਾ 97, 2,05,000 ਰੇਟ ਪਾਇਆ ਹੈ ਬਈ। 2000 ਮਾਡਲ ਆ ਗਿਆ ਵੀ, ਰੇਟ 195। 10 ਮਾਡਲ ਬਈ, 365 ਦਾ। 3 ਮਾਡਲ ਬਈ ਯਾਰ, ਰੇਟ ਹੈਗਾ 385। ਸੋਨਾਲੀਕਾ ਆ ਗਿਆ ਇੱਧਰ ਬਈ, 6 ਮਾਡਲ, 3,15,000 ਰੁਪਏ ਰੇਟ। ਟਾਇਰ ਟੂਰ ਚੈੱਕ ਕਰੋ, ਕੰਡੀਸ਼ਨ ਚੈੱਕ ਕਰੋ ਟਰੈਕਟਰ ਦੀ।
ਹਾਂ।
ਇੱਕ ਮਾਡਲ ਬਈ 275 ਦਾ, ਦੇਖੋ, ਚੈੱਕ ਕਰ ਸਕਦੇ ਹੋ ਤੁਸੀਂ। ਸੋਨਾਲੀਕਾ 750, 2003 ਮਾਡਲ, 855 ਬਈ, 260 ਦਾ। 17 ਮਾਡਲ ਬਈ, 5,25,000 ਰੁਪਏ ਰੇਟ ਅਰਜਨ ਦਾ। ਚਲੋ ਚੈੱਕ ਬਈ। ਇੱਕ ਮਾਡਲ ਬਈ, ਰੇਟ 260, ਐਫਈ 744।
96 ਮਾਡਲ ਵੀ, ਰੇਟ 190। ਆਪਣੇ ਬਾਈ ਟਰੈਕਟਰ ਸਾਰੇ ਇਹ?
ਨਾ, ਇਹਦਾ ਆਪਣਾ ਤਾਂ ਆਹੀ ਹੈ ਜੀ।
ਠੀਕ ਹੈ, ਠੀਕ ਹੈ। ਕੀ ਮੁੱਲ ਕਰਦੇ ਹੋ ਟਰੈਕਟਰ ਦਾ?
ਆ ਲਿਖਿਆ ਹੋਇਆ ਜੀ।
1,90,000 ਰੁਪਏ। ਕਿਹੜਾ ਪਿੰਡ ਆਪਣਾ ਜੀ?
ਆਹੀ ਹੈ ਫਿਰ।
ਕੋਈ ਮੋਬਾਈਲ ਨੰਬਰ ਆਪਣਾ?
ਉਹ ਮੁੰਡੇ ਕੋਲੇ।
ਤੁਹਾਡੇ ਕੋਲ ਹੈ ਨਹੀਂ ਮੋਬਾਈਲ ਨੰਬਰ ਕੋਈ? ਮਾਡਲ ਹੈਗਾ 2008 ਬਈ, 3,55,000 ਰੁਪਏ ਰੇਟ। ਚੈੱਕ ਕਰ ਸਕਦੇ ਤੁਸੀਂ 855 ਟਰੈਕਟਰ। ਦੇਖੋ ਬਈ, ਤੁਹਾਨੂੰ ਦਿਖਾਉਣਾ ਇੱਕ ਟਰੈਕਟਰ, 23 ਮਾਡਲ ਆ, 8,15,000 ਰੁਪਏ ਰੇਟ ਆ ਬਈ, ਕੈਸ਼। ਚੈੱਕ ਕਰੋ ਬਈ, ਟਰੈਕਟਰ ਜਮਾ ਨਵਾਂ ਹੀ ਪਿਆ, ਅੱਗ ਵਰਗਾ। ਫੁਲਕਾਰੀ ਵੀ ਨਹੀਂ ਲਾਹੀ ਬਈ ਹਜੇ ਟਰੈਕਟਰ ਤੋਂ। ਕੱਪੜਾ ਕੁੱਪੜਾ ਦੇਖੋ। ਸੀਟ ਕਵਰ ਵੀ ਨਹੀਂ ਲਾਹੇ ਬਈ ਹਜੇ, ਚੈੱਕ ਕਰ ਸਕਦੇ ਹੋ ਤੁਸੀਂ। ਕਰੋ ਬਈ ਚੈੱਕ, ਸਿਰਾ ਗੱਲਬਾਤ ਆ ਬਈ।
ਯਾਰ ਉਹ ਕਾਲੇ ਆ ਜਾ ਇੱਧਰ ਹੀ।
ਕਾ ਖੜਿਆ ਬਈ ਬਾਈ ਕੋਲੇ 21 ਮਾਡਲ, 7,82,000 ਰੁਪਈਆ, ਫੁੱਲ ਟੌਪ ਮਾਡਲ। ਕਰੋ ਬਈ ਕੰਡੀਸ਼ਨ ਚੈੱਕ ਟਰੈਕਟਰ ਦੀ।
ਜਨਾਨੀ ਦਾ ਵੀ ਚੜਾਈ।
ਕਾ ਖੜਾ ਬਈ, ਇਹਦਾ ਨੰਬਰ ਹੀ ਨਹੀਂ ਹੈਗਾ ਹਜੇ, ਨਵਾਂ ਹੀ ਆ ਜਮਾ। 22 ਮਾਡਲ ਬਈ, 7,72,000 ਰੁਪਏ ਰੇਟ ਪਾਇਆ ਬਈ। ਦੇਖੋ, ਨਵਾਂ ਪਿਆ ਜਮਾ ਟਰੈਕਟਰ, 855, 5 ਸਟਾਰਾਂ ਵਾਲਾ। ਚੈੱਕ ਕਰ ਸਕਦੇ ਹੋ ਟਾਇਰ ਟੂਰ।